ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਈਆ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਰੀਵਾ ਦੇ ਵਿੱਚ ਜੋ ਇੱਕ ਮੁਸਲਮਾਨ ਦੇ ਨਾਲ ਵਾਰਤੀ ਘਟਨਾ, ਜੋ ਕਿ ਹਜ਼ੂਰ ਸਾਹਿਬ ਦੇ ਬਿਲਕੁਲ ਨੇੜੇ ਇੱਕ ਮੱਧ ਪ੍ਰਦੇਸ਼ ਦੇ ਬਿਲਕੁਲ ਥੋੜ੍ਹਾ ਨੇੜੇ ਹੀ ਹੈਗੀ ਜਗ੍ਹਾ, ਜਿੱਥੇ ਇੱਕ ਹਾਜੀ ਦੇ ਨਾਲ, ਇੱਕ ਮੁਸਲਮਾਨ ਦੇ ਨਾਲ ਇੱਕ ਬਹੁਤ ਬੜਾ ਚਮਤਕਾਰ ਹੈ। ਤੇ ਚਲੋ ਉਹਦੀ ਗੱਲ ਕਰਨ ਜਾ ਰਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਟਾਰਟ ਕਰਨੇ ਤਾਂ ਸਟਾਰਟ ਕਰਨ ਤੋਂ ਪਹਿਲੇ ਸਾਡੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰਨਾ, ਜ਼ਿਆਦਾ ਸਬਸਕ੍ਰਾਈਬ ਕਰਨਾ ਸਾਡੇ ਚੈਨਲ ਨੂੰ। ਤੇ ਚਲਿਏ ਸਟਾਰਟ ਕਰਨੇ ਗੱਲ ਆਪਣੀ। ਤਾਂ ਗੱਲ ਕੀ ਹੁੰਦੀ ਕਿ ਇੱਕ ਰਾਈਟਰ ਨੇ ਜੀ ਹਰਭਜਨ ਸਿੰਘ ਸੋਢੀ, ਜੋ ਕਿ ਆਪਣੀ ਕਿਤਾਬ ਵਿੱਚ ਲਿਖਦੇ ਕਿ ਮੈਂ ਇੱਕ ਵਾਰ ਰਿਜ- ਰੀਵਾ ਜ਼ਿਲ੍ਹੇ ਕਿਤੇ ਜਾ ਰਿਹਾ ਸੀ, ਕਿਸੇ ਨੂੰ ਮਿਲਣ ਜਾਂ ਕਿਸੇ ਕੰਮ ਜਾ ਰਿਹਾ ਸੀ। ਤੇ ਉਹ ਕੀ ਕਹਿੰਦੇ ਨੇ ਕਿ ਮੈਂ ਇੱਕ ਬੱਸ 'ਚ ਬਹਿੰਦਾ ਤੇ ਉਹ ਬੱਸ ਜੋ ਡਰਾਈਵਰ ਹੈ ਨਾ, ਉਹ ਕੌਣ ਹੈ ਪਤਾ ਹੈ? ਉਹ ਮੁਸਲਮਾਨ ਹੈ ਜੋ ਡਰਾਈਵਿੰਗ ਕਰ ਰਿਹਾ। ਔਰ ਮੈਂ ਦੇਖ ਰਿਹਾ ਕਿ ਉਹ ਲਿਖਦੇ ਆਪਣੀ ਕਿਤਾਬ ਦੇ ਵਿੱਚ, ਉਹ ਕਹਿੰਦੇ ਨੇ ਕਿ ਮੈਂ ਦੇਖ ਰਿਹਾ ਕਿ ਡਰਾਈਵਰ ਡਰਾਈਵਿੰਗ ਕਰ ਰਿਹਾ ਅਤੇ ਜਿੱਥੇ ਸ਼ੀਸ਼ਾ ਹੁੰਦਾ ਨਾ ਸ਼ੀਸ਼ਾ, ਸ਼ੀਸ਼ੇ ਦੇ ਉੱਤੇ ਇੱਕ ਫੱਟੀ ਜਿਹੀ ਲਾ ਕੇ ਨਾ, ਇੱਕ ਥਾਂ ਹੈਗੀ ਜਿਹਦੇ ਉੱਤੇ ਉੱਤੇ ਵਾਲੀ ਥਾਂ ਇੱਕ ਫੱਟੀ ਜਿਹੀ ਲਾ ਕੇ ਸੋਹਣੀ ਜਿਹੀ ਵਿਛਾਈ ਕੀਤੀ ਅਤੇ ਔਰ ਉਹਦੇ ਉੱਪਰ ਗੁਰੂ ਗੋਬਿੰਦ ਸਿੰਘ ਦੇ ਘੋੜੇ ਵਾਲਾ ਸਰੂਪ ਲਾਇਆ ਦਾ, ਘੋੜੇ ਵਾਲਾ ਸਰੂਪ, ਯਾਨੀ ਕਿ ਜੋ ਉਹਨਾਂ ਦੀ ਫੋਟੋ ਵਗੈਰਾ। ਅਤੇ ਉਹ ਬੜਾ ਹੈਰਾਨ ਹੋ ਕੇ ਦੇਖਦਾ ਪਿਆ ਕਿ ਭਈਆ ਯਾਰ ਡਰਾਈਵਰ ਮੁਸਲਮਾਨ ਹੈ ਅਤੇ ਵਿਛਾਈ ਇਹਨੇ ਸਰੂਪ ਇਹਨੇ ਘੋੜ ਗੁਰੂ ਗੋਬਿੰਦ ਸਿੰਘ ਦੇ ਘੋੜੇ ਵਾਲਾ ਲਾਇਆ ਦਾ। ਅਤੇ ਜਦੋਂ ਇੱਕ ਸਟੋਪ ਆਉਂਦਾ ਨਾ ਤਾਂ ਉਹ ਜਾ ਕੇ ਪੁੱਛਦਾ ਬੰਦੇ ਕੋਲ, ਡਰਾਈਵਰ ਕੋਲ, ਕਿ ਬਈ ਤੁਸੀਂ ਕੰਡਕ ਡਰਾਈਵਰ ਭਾਈ ਸਾਹਿਬ, ਤੁਸੀਂ ਮੁਸਲਮਾਨ ਹੋ ਅਤੇ ਸਰੂਪ ਤੁਸੀਂ ਘੋੜੇ ਵਾਲਾ ਲਾਇਆ ਦਾ, ਉਹ ਗੁਰੂ ਗੋਬਿੰਦ ਸਿੰਘ ਦੇ ਘੋੜੇ ਵਾਲਾ ਲਾਇਆ ਦਾ, ਕਿਉਂ, ਮਤਲਬ ਕਿੱਦਾਂ, ਮਤਲਬ ਦੱਸੋ ਥੋੜ੍ਹਾ ਸਾਨੂੰ। ਅਤੇ ਉਹ ਕਹਿੰਦਾ ਕਿ ਗੱਲ ਕੀ ਹੈ ਕਿ ਡਰਾਈਵਰ ਤਾਂ ਚਲੋ ਮੁਸਲਮਾਨ ਤੁਸੀਂ ਦੇਖ ਲਿਆ, ਮੈਂ ਤਾਂ ਮੁਸਲਮਾਨ ਹਾਂ। ਕਹਿੰਦਾ ਦੂਜੀ ਗੱਲ ਦੱਸਾਂ, ਜਿਹੜਾ ਕੰਡਕਟਰ ਭਾਈ ਹੈ ਨਾ, ਉਹ ਵੀ ਮੁਸਲਮਾਨ ਹੈ ਕੰਡਕਟਰ। ਕਹਿੰਦਾ ਚਲੋ ਤੁਸੀਂ ਵੀ ਮੁਸਲਮਾਨ, ਕੰਡਕਟਰ ਮੁਸਲਮਾਨ, ਸਰੂਪ ਘੋੜੇ ਗੁਰੂ ਗੋਬਿੰਦ ਸਿੰਘ ਘੋੜੇ ਵਾਲਾ ਲਾਇਆ ਦਾ, ਇਹ ਕਿਉਂ? ਸੋ ਕਹਿੰਦਾ ਤੀਜੀ ਗੱਲ ਦੱਸਾਂ, ਬੱਸ ਦਾ ਮਾਲਕ ਵੀ ਮੁਸਲਮਾਨ ਹੈ। ਕਹਿੰਦਾ ਤੁਸੀਂ ਮੁਸਲਮਾਨ ਹੋ, ਮੁਸਲਮਾਨ, ਮੇਰੀ ਗੱਲ ਦਾ ਜਵਾਬ ਨਹੀਂ ਆ ਪਾ ਰਿਹਾ ਕਿ ਸਰੂਪ ਤੁਸੀਂ ਸਾਰੇ ਹੀ ਮਾਲਕ ਹੀ ਮੁਸਲਮਾਨ ਨੇ, ਸਾਰੇ ਮੁਸਲਮਾਨ ਹੋ ਤੁਸੀਂ, ਸਰੂਪ ਗੁਰੂ ਗੋਬਿੰਦ ਸਿੰਘ ਘੋੜੇ ਵਾਲਾ ਲਾਇਆ ਦਾ, ਇਹ ਕਿਉਂ? ਕਹਿੰਦੇ ਇਹ ਗੱਲ ਮੈਨੂੰ ਨਹੀਂ ਪਤਾ, ਤੁਹਾਨੂੰ ਸਾਡੇ ਮਾਲਕ ਹੀ ਦੱਸ ਸਕਦੇ ਨੇ, ਜੋ ਮਾਲਕ ਹੈਗੇ ਨੇ ਇਸ ਬੱਸ ਦੇ। ਔਰ ਰੀਵਾ ਜ਼ਿਲ੍ਹਾ ਦੇ ਵਿੱਚ ਉਹਨਾਂ ਦੀ ਇੱਕ ਬੱਸ ਨਹੀਂ, ਘੱਟੋ ਘੱਟ ਅੱਜ ਵੀ ਸੌ ਬੱਸਾਂ ਚੱਲ ਰਹੀਆਂ ਔਰ ਪੂਰੀ ਦੀ ਜਿੰਨੀ ਸੌ ਬੱਸਾਂ ਹੈਗੀਆਂ ਨੇ, ਹਰ ਇੱਕ ਬੱਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸਰੂਪ ਲੱਗਿਆ। ਜਿਤਨੀ ਬੱਸਾਂ ਹੈਗੀਆਂ ਨੇ, ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸਰੂਪ ਲਾਇਆ ਉਹਨਾਂ ਨੇ। ਔਰ ਤਾਂ ਤੱਕਰ ਉਹ ਕੋਈ ਬੱਸ ਨਹੀਂ ਕਰਦਾ ਜਿੰਨਾ ਤੱਕਰ ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਜਾਂ ਗੁਰੂ ਗੋਬਿੰਦ ਸਿੰਘ ਦਾ ਇੱਕ ਆਸਣ ਨਾ ਲਾ ਦੇ, ਜਦੋਂ ਤੱਕ ਮਹਾਰਾਜ ਦਾ ਆਸਣ ਨਾ ਲਾ ਦੇ, ਚਾਹੇ ਘੋੜੇ ਵਾਲਾ ਚਾਹੇ ਕੈਸੇ ਵੀ।
ਅਤੇ ਉਹ ਬੰਦਾ ਆਪਣੀ ਥਾਂ ਉਤਰ ਜਾਂਦਾ ਹੈ, ਰਾਜ ਸਿੰਘ ਸੋਢੀ ਦੀ ਗੱਲ ਕਰ ਰਹੇ। ਉਤਰ ਕੇ ਫਿਰ ਆਪਣਾ ਅਗਲੇ ਦਿਨ ਜਾਂਦਾ ਉਸੇ ਹਾਜੀ ਕੋਲ ਅਤੇ ਹਾਜੀ ਨੂੰ ਮਿਲਦਾ ਹੈ ਅਤੇ ਕਹਿੰਦਾ ਸਤਿ ਸ਼੍ਰੀ ਅਕਾਲ। ਉਹ ਵੀ ਬੁਲਾਉਂਦਾ ਜਿੱਦਾਂ ਵੀ ਜਿੱਦਾਂ ਉਹਨਾਂ ਨਾਲ ਵਾਰਤਾ ਹੁੰਦੀ ਉਹਨਾਂ ਨਾਲ। ਅਤੇ ਉਹ ਕਹਿੰਦੇ ਕਿ ਤੁਹਾਡੀ ਬੱਸ 'ਚ ਮੈਂ ਕੱਲ੍ਹ ਸਫ਼ਰ ਕਰ ਰਿਹਾ ਸੀ ਅਤੇ ਕੱਲ੍ਹ ਮੈਂ ਤੁਸੀਂ ਦੇਖਿਆ ਕਿ ਵੀ ਕੱਲ੍ਹ ਤੁਹਾਡੀ ਬੱਸ 'ਚ ਗੁਰੂ ਗੋਬਿੰਦ ਘੋੜੇ ਦਾ ਸਰੂਪ ਮੈਂ ਦੇਖਿਆ, ਅਤੇ ਇਹ ਕਿਉਂ ਮਤਲਬ ਮਤਲਬ ਕਿਉਂ ਮਤਲਬ ਤੁਸੀਂ ਲਾਇਆ? ਤੁਸੀਂ ਆਪ ਮੁਸਲਮਾਨ ਹੋ, ਤੁਹਾਡਾ ਕੰਡਕਟਰ ਬਾਈ ਮੁਸਲਮਾਨ, ਤੁਸੀਂ ਸਾਰੇ ਲਗਭਗ ਮੁਸਲਮਾਨ ਹੋ, ਹੋ ਤੁਸੀਂ ਮੁਸਲਮਾਨ ਅਤੇ ਸਰੂਪ ਤੁਸੀਂ ਗੁਰੂ ਗੋਬਿੰਦ ਘੋੜੇ ਵਾਲਾ ਲਾਇਆ ਦਾ, ਜਰਾ ਦੱਸੋ, ਥੋੜ੍ਹਾ ਪਤਾ ਚੱਲੇ ਸਾਨੂੰ ਅਤੇ ਮਤਲਬ ਕੀ ਗੱਲ ਕੀ ਹੈ, ਕਿਉਂ ਲਾਇਆ ਦਾ? ਅਤੇ ਉਹ ਕਹਿੰਦੇ ਕਿ ਮਾਫ਼ ਕਰਨਾ ਕਿ ਤੁਸੀਂ ਮੇਰੇ ਕੋਲ ਟਾਈਮ ਲੈ ਕੇ ਨਹੀਂ ਆਏ, ਇਹ ਬੜੀ ਲੰਬੀ ਚੌੜੀ ਵਾਰਤਾ ਹੈ, ਉਹ ਸੁਣਾਉਣ ਲਈ ਮੈਨੂੰ ਘੱਟੋ ਘੱਟ ਘੰਟਾ ਡੇਢ ਚਾਹੀਦਾ ਅਤੇ ਤੁਸੀਂ ਮੇਰੇ ਕੋਲ ਟਾਈਮ ਤਾਂ ਲੈ ਕੇ ਆਏ ਨਹੀਂ। ਉਹ ਫਿਰ ਉਹਨਾਂ ਨੇ ਪੁੱਛਿਆ ਦੁਬਾਰਾ ਕਿ ਬਈ ਕੁਛ ਪ ਪਤਾ ਲੱਗੇ, ਕੁਛ ਦੱਸੋ ਸਾਨੂੰ। ਕਹਿੰਦੇ ਮਾਫ਼ੀ ਚਾਹੁੰਦਾ ਜੀ, ਮੈਂ ਮੈਂ ਕਿਤੇ ਜਾਣਾ ਵਰਨਾ ਮੈਂ ਤੁਹਾਨੂੰ ਦੱਸ ਦਿੰਦਾ। ਉਹ ਫਿਰ ਕਹਿੰਦੇ ਕਿ ਜ਼ਿਆਦਾ ਮੈਂ ਫੋਰਸ ਨਹੀਂ ਕੀਤਾ, ਉਹ ਵਾਪਸ ਆ ਗਏ। ਜਿਹੜਾ ਵੀ ਆਪਣਾ ਥਰੀ ਵੀਲਰ ਜਿਹਦੇ ਵਿੱਚ ਉਹ ਆਪਣਾ ਜਾਣ ਲੱਗੇ ਸੀ, ਅਤੇ ਪਿੱਛੋਂ ਹਾਜੀ ਦਾ ਇੱਕ ਉਹ ਆਉਂਦਾ ਨੌਕਰ ਅਤੇ ਉਹ ਕਹਿੰਦਾ ਤੁਹਾਨੂੰ ਹਾਜੀ ਸਾਹਿਬ ਨੇ ਬੁਲਾਇਆ। ਉਹ ਕਹਿੰਦਾ ਹੈਰਾਨ ਹੋ ਗਿਆ, ਯਾਰ ਕਮਾਲ ਦੀ, ਹੁਣੇ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਹੁਣ ਕਹਿੰਦਾ ਮਤਲਬ ਤੁਸੀਂ ਆ ਜਾਓ, ਗੱਲ ਕਰਨੀ ਤੁਹਾਡੇ ਨਾਲ। ਅਤੇ ਮੈਂ ਚਲਾ ਗਿਆ। ਉਹ ਦੱਸ ਰਹੇ ਮਤਲਬ ਆਪਣੀ ਸਟੋਰੀ ਦੇ ਵਿੱਚ। ਉਹ ਚਲੇ ਜਾਂਦੇ ਆ ਅਤੇ ਉਹ ਕਹਿੰਦੇ ਕਿ ਹਾਜੀ ਸਾਹਿਬ ਕਹਿੰਦੇ ਚਲੋ ਬੈਠੋ ਜੀ, ਅਤੇ ਤੁਹਾਡੇ ਨਾਲ ਗੱਲ ਕਰਨੀ ਆ। ਤੋ ਉਹ ਕਹਿੰਦੇ ਕਿ ਜਦੋਂ ਮੈਂ ਤੁਹਾਨੂੰ ਵਾਪਸ ਭੇਜਿਆ ਨਾ, ਤਾਂ ਮੇਰੇ ਦਿਲ 'ਚ ਪਤਾ ਨਹੀਂ ਕੀ ਹੋਲ ਜਿਹਾ ਪੈਣ ਲੱਗ ਗਿਆ ਕਿ ਬਈ ਇਹ ਗੁਰੂ ਦਾ ਕੋਈ ਜ਼ਿਆਦਾ ਹੀ ਪਿਆਰਾ ਲੱਗਦਾ, ਕੋਈ ਗੁਰੂ ਦੇ ਤਾਂ ਨੇੜੇ ਹੁੰਦਾ ਨਾ, ਇਹ ਗੁਰੂ ਦੇ ਜ਼ਿਆਦਾ ਹੀ ਨੇੜੇ ਲੱਗਦਾ ਵੇ ਅਤੇ ਇਹਨੂੰ ਮੈਂ ਹੁਣੇ ਸੰਭਾਲ ਲਾਂ, ਕਿਤੇ ਐਂ ਨਾ ਕਿ ਗੁਰੂ ਦਾ ਪਿਆਰਾ ਕੋਈ ਨਾਰਾਜ਼ ਹੋ ਕੇ ਚਲੇ ਜਾਏ। ਕਿ ਕੋਈ ਕੋਈ ਜ਼ਿਆਦਾ ਅੰਦਰ ਹੋਣ ਲੱਗ ਜਾਂਦਾ ਨਾ ਕਿ ਵੀ ਆਪਾਂ ਜਦੋਂ ਇੱਦਾਂ ਦਾ ਕੰਮ ਕਰ ਜਾਂਦੇ ਹਾਂ, ਹੌਲ ਪੈਣ ਲੱਗ ਜਾਂਦੇ ਆ ਕਿ ਵਾਕਿਆ ਸਾਨੂੰ ਨਹੀਂ ਕਰਨਾ ਚਾਹੀਦਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਹੋ ਜਾਂਦਾ। ਅਤੇ ਫਿਰ ਕਹਿੰਦਾ ਉਹਨੇ ਸੋਚਿਆ ਕਿ ਵੀ ਕਿਤੇ ਨਾ ਕਿਤੇ ਇਹਨੂੰ ਹੁਣੇ ਸੰਭਾਲਣਾ, ਕਿਤੇ ਨਾ ਕਿ ਗੁਰੂ ਦਾ ਪਿਆਰਾ ਇੱਦਾਂ ਹੀ ਚਲੇ ਜਾਏ, ਇੱਦਾਂ ਹੀ ਟੁੱਟ ਜਾਏ। ਅਤੇ ਉਹ ਕਹਿੰਦਾ ਗੱਲ ਕੀ ਸੀ ਕਿ ਮੈਂ ਸੀ ਮੈਨੂੰ ਹੈਗਾ ਸੀ ਪੈਰਾਲਾਈਜ਼। ਉਹ ਮੁਸਲਮਾਨ ਦੱਸ ਰਿਹਾ ਹੁਣ, ਮੁਸਲਮਾਨ ਦੀ ਗੱਲ ਹੈ। ਉਹ ਕਹਿੰਦਾ ਪੈਰਾਲਾਈਜ਼ ਹੋ ਗਿਆ ਅਤੇ ਮੇਰਾ ਕੀ ਸੀ ਕਿ ਪੈਰਾਲਾਈਜ਼ ਤਾਂ ਨੋਰਮਲ ਜਿਹੀ ਗੱਲ, ਪਤਾ ਕਿ ਸਰੀਰ ਦਾ ਕੋਈ ਵੀ ਹਿੱਸਾ ਕੰਮ ਕਰਨਾ ਬੰਦ ਕਰ ਦਿੰਦਾ। ਕਹਿੰਦੇ ਕੀ ਸੀ ਕਿ ਮੇਰਾ ਸਾਰੀ ਬਾਹਾਂ ਬੂਹਾਂ, ਆਪਣਾ ਸਾਰਾ ਸਰੀਰ ਕੰਮ ਕਰਨਾ ਬੰਦ ਕਰ ਗਿਆ। ਇੱਕ ਅਟੈਕ ਹੋਰ ਪਿਆ ਮੈਨੂੰ, ਧੁੰਨੀ ਤੋਂ ਥੱਲੜਾ ਹਿੱਸਾ ਸਾਰੇ ਹੀ ਬਲੋਕ, ਸਾਰੇ ਹੀ ਬੰਦ, ਨਾ ਲੱਤਾਂ ਚੱਲਣ, ਨਾ ਕੋਈ ਹਰਕਤ ਨਹੀਂ ਚੱਲ ਰਹੀ, ਬਿਲਕੁਲ ਇੱਦਾਂ ਹੋ ਗਿਆ ਕਿ ਬਈ ਕੁਝ ਹੈ ਹੀ ਨਹੀਂ ਥੱਲੇ, ਕਿ ਬਿਲਕੁਲ ਸਾਰਾ ਹਿੱਸਾ ਖਤਮ, ਸਿਰਫ ਬੰਦਾ ਸਾਹ ਲੈ ਸਕਦਾ, ਨਾ ਬੋਲ ਸਕਦਾ ਫਿਰ ਨਾ ਜ਼ਿਆਦਾ ਇਸ਼ਾਰੇ ਕਰ ਸਕਦਾ, ਸਿਰਫ ਸਾਹ ਚੱਲਣਗੇ ਬਸ, ਹੋਰ ਕੁਛ ਨਹੀਂ। ਔਰ ਇੱਕ ਹਿਸਾਬ ਦੀ ਜਿੱਦਾਂ ਕਿ ਡੈੱਡ ਬੋਡੀ ਦਾ ਕਹਿੰਦੇ ਨੇ ਕਿ ਉਹ ਗੱਲ ਹੋਈ, ਡੈੱਡ ਬੋਡੀ ਵਾਂਗੂ ਹੀ ਹੁੰਦਾ, ਸਿਰਫ ਇੱਕ ਨੋਰਮਲ ਇੱਕ ਜਿੰਦਾ ਲਾਸ਼ ਜਿਹਨੂੰ ਕਹਿ ਲੈਂਦੇ ਹਾਂ। ਅਤੇ ਕਹਿੰਦਾ ਪੰਦਰਾਂ ਵੀਹ ਦਿਨ ਮੇਰੀ ਘਰ ਵਾਲੀ ਨੇ ਸੇਵਾ ਕੀਤੀ, ਉਹ ਵੀ ਲਗਭਗ ਸੇਵਾ ਕਰਕੇ ਅੱਕ ਗਈ, ਫਿਰ ਉਹ ਵੀ ਛੱਡ ਗਈ ਮੈਨੂੰ। ਪੰਦਰਾਂ ਵੀਹ ਦਿਨ ਸੇਵਾ ਕੀਤੀ, ਨੋਰਮਲ ਜਿਹੀ ਗੱਲ ਯਾਰ, ਕੋਈ ਬੰਦਾ ਕਿੰਨੀ ਕੁ ਸੇਵਾ ਕਰੇ, ਕਿਉਂਕਿ ਹੋਸ਼ ਤਾਂ ਹੁੰਦਾ ਨਹੀਂ, ਨਾ ਕਿਤੇ ਜਾ ਸਕਦਾ, ਸਾਰਾ ਮਲ ਮੂਤਰ ਫਿਰ ਆਪ ਹੀ ਸੰਭਾਲਣਾ ਪੈਂਦਾ ਪਰਿਵਾਰ ਵਾਲਿਆਂ ਨੂੰ ਜਾਂ ਕੋਈ ਪਰਿਵਾਰ ਵਾਲਾ ਸਾਂਭ ਰਿਹਾ।
ਅਤੇ ਕੁਛ ਦਿਨਾਂ ਤੱਕ ਮੁਹੱਲੇ ਵਾਲਿਆਂ ਨੇ ਸੇਵਾ ਕੀਤੀ, ਪੰਜ ਦਸ ਦਿਨ, ਉਹ ਵੀ ਅੱਕ ਗਏ ਅਤੇ ਚੁੱਕ ਕੇ ਉਹਨੂੰ ਉੱਤੇ ਸੁੱਟਤਾ ਜੀ ਸੜਕ 'ਤੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਉਸੇ ਸੜਕ 'ਤੇ ਸੁੱਟਿਆ ਜਿੱਥੇ ਹਜ਼ੂਰ ਸਾਹਿਬ ਨੂੰ ਜੱਥੇ ਲੰਘਦੇ ਹਜ਼ੂਰ ਸਾਹਿਬ ਨੂੰ, ਕਿਉਂਕਿ ਰੀਵਾ ਅਤੇ ਹਜ਼ੂਰ ਸਾਹਿਬ ਜ਼ਿਆਦਾ ਡਿਫਰੈਂਸ ਹੀ ਥੋੜ੍ਹਾ ਬਹੁਤ ਹੀ ਹੈ। ਅਤੇ ਇੱਕ ਵਾਰ ਕੀ ਹੋਇਆ ਕਿ ਜੱਥਾ ਲੰਘ ਰਿਹਾ ਤਾਂ ਉਹ ਰਿੰਗਦੇ ਰਿੰਗਦੇ ਸੜਕ ਦੇ ਵਿਚਕਾਰ ਆ ਗਿਆ ਅਤੇ ਇੱਕ ਗੱਡੀ ਜਾ ਰਹੀ ਸੀ, ਉਹਨੂੰ ਰੋਕ ਕੇ ਕਹਿੰਦਾ ਕਿ ਮੈਨੂੰ ਵੀ ਨਾਲ ਲੈ ਕੇ ਜਾਓ ਹਜ਼ੂਰ ਸਾਹਿਬ, ਕਿ ਮੈਂ ਵੀ ਹਜ਼ੂਰ ਸਾਹਿਬ ਜਾਣਾ, ਮੈਨੂੰ ਵੀ ਹਜ਼ੂਰ ਸਾਹਿਬ ਵਾਲਿਆਂ ਕੋਲ ਲੈ ਕੇ ਜਾਓ, ਕਿ ਮੈਂ ਕਿ ਮੇਰੀ ਬਾਂਹ ਕੌਣ ਫੜੇਗਾ, ਮੈਨੂੰ ਕਿਹਦਾ ਸਹਾਰਾ ਹੈ, ਮੈਨੂੰ ਵੀ ਉੱਥੇ ਲੈ ਕੇ ਜਾਓ, ਮੇਰੇ ਤੋਂ ਵੱਡਾ ਕੋਈ ਦੁਖੀ ਨਹੀਂ, ਕਿ ਮੇਰੇ ਤੋਂ ਵੱਡਾ ਕੋਈ ਦੁਖੀ ਨਹੀਂ ਜਿਹਨੂੰ ਸਾਰੇ ਸਾਥ ਛੱਡ ਗਏ ਹੋਣ। ਅਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਆ ਜਾ ਬਾਈ। ਅਤੇ ਉਹ ਕਹਿੰਦੇ ਕਿ ਵੀ ਆ ਜਾ ਬਾਈ, ਕੋਈ ਗੱਲ ਨਹੀਂ। ਉਹ ਗੱਡੀ ਥਾਂ ਕਰਦੇ, ਗੱਡਾ ਜਿਹਾ ਕਰਦੇ ਆ, ਉੱਥੇ ਪਾ ਕੇ ਆਪਣਾ ਲੈ ਜਾਂਦੇ ਆ। ਜਦੋਂ ਹਜ਼ੂਰ ਸਾਹਿਬ ਪਹੁੰਚਦੇ ਤਾਂ ਇੱਕ ਪੇੜ ਦੇ ਥੱਲੇ ਉਹਨੂੰ ਪਾ ਦਿੰਦੇ ਆ ਅਤੇ ਪਾ ਕੇ ਕਹਿੰਦੇ ਕਿ ਇੱਕ ਬੰਦਾ ਕਹਿੰਦਾ ਕਿ ਉਹ ਦੇਖ ਪੁਰਖਾ, ਉਹ ਹੀ ਹਜ਼ੂਰ ਸਾਹਿਬ, ਹੁਣ ਤੂੰ ਜਾਣ ਅਤੇ ਤੇਰਾ ਹਜ਼ੂਰ ਸਾਹਿਬ ਵਾਲਾ ਜਾਣੇ। ਪੇੜੇ ਥੱਲੇ ਇੱਦਾਂ ਪਾ ਕੇ ਨਾ ਇੱਕ ਥਾਂ ਜਿਹੀ ਹੈਗੀ, ਔਰ ਲਗਭਗ ਉੱਥੋਂ ਹਜ਼ੂਰ ਸਾਹਿਬ ਮੰਨ ਕੇ ਚੱਲੋ ਕਿ ਸੌ ਤੋਂ ਦੋ ਸੌ ਗਜ਼ ਦੂਰ ਹੈ ਉਹਨਾਂ ਸਾਹਮਣੇ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਦਿਨ ਲ- ਹੋ ਗਿਆ ਆਇਆ ਸੀ ਹੋਲੇ ਮਹੱਲੇ ਦਾ ਨਗਰ ਕੀਰਤਨ, ਨਗਰ ਕੀਰਤਨ ਦੀ ਗੱਲ ਕਰ ਰਹੇ ਹਾਂ। ਅਤੇ ਹਜ਼ੂਰ ਸਾਹਿਬ ਤੁਹਾਨੂੰ ਪਤਾ ਹੋਏਗਾ ਕਿ ਉੱਥੇ ਹੋਲੇ ਮਹੱਲੇ ਦਾ ਨਗਰ ਕੀਰਤਨ ਨਿਕਲਦਾ, ਗੁਰਤਾ ਗੱਦੀ ਦਾ ਨਗਰ ਕੀਰਤਨ ਨਿਕਲਦਾ, ਵਿਸਾਖੀ ਦਾ ਨਗਰ ਕੀਰਤਨ ਨਿਕਲਦਾ ਔਰ ਇੱਕ ਇੱਕ ਅੱਧਾ ਹੋਰ ਨਿਕਲਦਾ, ਮੈਨੂੰ ਜ਼ਿਆਦਾ ਖਾਸ ਪਤਾ ਨਹੀਂ। ਇੱਕ ਸ਼ਾਇਦ ਗੁਰੂ ਗੋਬਿੰਦ ਸਿੰਘ ਦਾ ਗੁਰੂ ਪ੍ਰਕਾਸ਼ ਪੁਰਬ ਦਾ ਗੁਰਪੁਰਬ ਨਿਕਲਦਾ, ਦੋ ਦੋ ਦਿਨ ਹੋਰ ਨਿਕਲਦੇ, ਬਾਕੀ ਖਾਸ ਮੈਨੂੰ। ਔਰ ਉਸ ਘੋੜੇ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖਿਆ ਕਿ ਗੋਬਿੰਦ ਗੁਰੂ ਗੋਬਿੰਦ ਸਿੰਘ ਦੇ ਘੋੜੇ ਦਾ ਸਰੂਪ ਜੋ ਕੁੱਲ ਦੇ ਵਿੱਚੋਂ ਚੱਲ ਰਿਹਾ, ਨੀਲੇ ਘੋੜੇ ਦੀ ਕੁੱਲ ਦੇ ਅੱਜ ਵੀ ਜਿਹੜੀ ਕੁੱਲ ਚੱਲ ਰਹੀ ਹੈ, ਅਤੇ ਉਸ ਕੁੱਲ ਦੇ ਵਿੱਚੋਂ ਇੱਕ ਘੋੜਾ ਉਸ ਨਗਰ ਕੀਰਤਨ 'ਚ ਹਾਜ਼ਰੀ ਭਰਦਾ ਔਰ ਕਿਸ ਭਾਵਨਾ ਨਾਲ ਹਾਜ਼ਰੀ ਭਰਦਾ ਕਿ ਕਿਤੇ ਨਾ ਕਿਤੇ ਅੱਜ ਹੀ ਮਹਾਰਾਜ ਉੱਥੇ ਬੈਠੇ ਨੇ। ਔਰ ਚੰਗੀ ਤਰ੍ਹਾਂ ਵਿਛਾਈ ਹੁੰਦੀ ਉਸ ਘੋੜੇ ਦੀ, ਤੁਹਾਨੂੰ ਨੋਰਮਲ ਤੁਸੀਂ ਦੇਖਿਆ ਹੀ ਹੋਣਾ, ਚੰਗੀ ਤਰ੍ਹਾਂ ਐਨ ਵਿਛਾਇਆ ਹੈਗਾ ਸਾਰਾ, ਬਿਲਕੁਲ ਨਵਾਂ ਨਵਾਂ, ਬਿਲਕੁਲ ਚੱਦਰ, ਬਿਲਕੁਲ ਜੋ ਵੀ ਆਪਣਾ ਸਜਾਉਂਦੇ ਨੇ ਜਿੱਦਾਂ ਵੀ ਘੋੜੇ ਨੂੰ, ਸਾਰਾ ਐਨ ਵਧੀਆ ਵਿਛਾਈ ਕੀਤੀ ਹੋਏਗੀ। ਅਤੇ ਗੱਲ ਕੀ ਸੀ ਕਿ ਉਹ ਘੋੜਾ ਜਦੋਂ ਲੈ ਕੇ ਜਾ ਰਹੇ ਸੀ ਅਤੇ ਇੱਕੋ ਦਮ ਹੀ ਘੋੜਾ ਕਹਿੰਦੇ ਬੇਕਾਬੂ ਹੋ ਗਿਆ। ਜਦੋਂ ਲੈ ਕੇ ਜਾ ਰਹੇ ਨਗਰ ਕੀਰਤਨ ਨੂੰ, ਉਹ ਬੇਕਾਬੂ ਹੁੰਦਾ ਹੁੰਦਾ ਉਸੇ ਬੰਦੇ ਕੋਲ ਆ ਗਿਆ ਜਿਹਨੂੰ ਕਿਸੇ ਪੈਰਾਲਾਈਜ਼, ਜੋ ਹਾਜੀ ਮੁਸਲਮਾਨ, ਉਹ ਦੱਸ ਰਿਹਾ ਸਟੋਰੀ ਆਪਣੀ। ਅਤੇ ਪੈਰਾਲਾਈਜ਼ ਉਹ ਉਹਨੇ ਆਪਣੇ ਜਿੱਦਾਂ ਹੀ ਦੋਨੇ ਦੋਵੇਂ ਪੌੜ ਚੁੱਕੇ, ਬੇਕਾਬੂ ਹੋ ਗਿਆ ਅਤੇ ਇੱਕੋ ਦਮ ਤੈਨੂੰ ਪਤਾ ਫਿਰ ਉਛਲ ਕੁੱਦ ਕਰਦਾ, ਫਿਰ ਕੁਛ ਸਮਝ ਨਹੀਂ ਆਉਂਦਾ ਫਿਰ ਬੰਦਾ ਕਿੱਦਾਂ ਫੜੇ ਕਿੱਦਾਂ ਨਹੀਂ, ਲੱਤਾਂ ਬਾਹਾਂ ਫਿਰ ਉਹ ਇੱਦਾਂ ਚੁੱਕਦਾ ਉੱਪਰ ਅਤੇ ਇੱਕੋ ਦਮ ਹੀ ਬੰਦਾ ਉਹ ਆ ਗਿਆ ਬਈ, ਉਹਨੂੰ ਦੋਵੇਂ ਪੌੜ ਚੁੱਕੇ ਅਤੇ ਸਿੱਧਾ ਉਹਦੇ ਟੰਗਾਂ 'ਤੇ ਲਾ ਤੇ। ਅਤੇ ਥੋੜ੍ਹੀ ਦੇਰ ਬਾਅਦ ਇੱਦਾਂ ਹਿਲਜੁਲ ਹੋਣੀ ਸ਼ੁਰੂ ਹੋ ਗਈ ਲੱਤਾਂ ਦੀ, ਇੱਦਾਂ ਖੂਨ ਦਾ ਦੌਰਾ ਕਰਨਾ ਬੰਦ ਹੋ ਚੁੱਕਿਆ ਸੀ ਅਤੇ ਖੂਨ ਦਾ ਦੌਰਾ ਵੀ ਚੱਲਣਾ ਸਟਾਰਟ ਹੋ ਗਿਆ। ਅਤੇ ਉਹਨੇ ਫਿਰ ਦੋ ਪੌੜ ਚੁੱਕੇ ਅਤੇ ਉਹਦੀ ਛਾਤੀ 'ਤੇ ਲਾ ਤੇ। ਉਹ ਕਰਦੇ ਕਰਦੇ ਸਾਰਾ ਸਰੀਰ ਚੱਲਣ ਲੱਗ ਗਿਆ। ਫਿਰ ਪਿੱਛੇ ਦੇ ਛੇ ਸੱਤ ਬੰਦੇ ਜੋ ਨਾਲ ਜਿਹੜੇ ਹੁੰਦੇ ਨੇ, ਤਾਂ ਤੁਸੀਂ ਹਮੇਸ਼ਾ ਇਹ ਨੋਟਿਸ ਕਰਨਾ ਕਿ ਉਹ ਘੋੜਾ ਹਮੇਸ਼ਾ ਝੁੱਕ ਝੁੱਕ ਕੇ ਤੁਰਦਾ, ਪਸੀਨੋ ਪਸੀਨ ਹੋਇਆ ਹੁੰਦਾ, ਕਦੇ ਵੀ ਦੇਖ ਲੈਣਾ, ਝੁੱਕ ਝੁੱਕ ਕੇ ਤੁਰੇਗਾ, ਝੁੱਕ ਝੁੱਕ ਕੇ। ਮੈਂ ਤਾਂ ਖੈਰ ਮੈਨੂੰ ਤਾਂ ਗਿਆ ਨਹੀਂ, ਕੋਈ ਬੰਦਾ ਸਾਡੀ ਜਾਣਕਾਰੀ 'ਚ ਗਿਆ ਸੀ ਮੁਹੱਲੇ 'ਚ, ਤਾਂ ਉਹ ਦੱਸ ਰਿਹਾ ਸੀ ਅਤੇ ਬਈਆ ਪਸੀਨੋ ਪਸੀਨ ਹੋਏਗਾ ਤਾਂ ਅੱਜ ਵੀ ਇੱਦਾਂ ਲੱਗਦਾ ਕਿ ਉਹ ਕਿ ਵਾਕਈ 'ਚ ਇੱਦਾਂ ਲੱਗੇਗਾ ਤੁਹਾਨੂੰ ਕਿ ਵਾਕਈ 'ਚ ਕੋਈ ਉੱਤੇ ਬੈਠਾ। ਹੁਣ ਇਹ ਸਮਝੋ ਕਿ ਕੌਣ ਉੱਤੇ ਬੈਠਾ। ਸੋ ਭਈਆ ਉਹਦਾ ਸਰੀਰ ਚੱਲਣਾ ਸ਼ੁਰੂ ਹੋ ਗਿਆ। ਉਹ ਕਹਿੰਦਾ ਵਾਕਈ 'ਚ ਕੁਝ ਨਾ ਕੁਝ ਵਰਤ ਗਿਆ। ਤਾਂ ਛੇ ਬੰਦੇ ਲੈ ਗਏ, ਜਿਹੜੇ ਚਾਰ ਪੰਜ ਬੰਦੇ ਸੀ ਨੇੜੇ, ਉਹ ਲੈ ਗਏ ਸੀ ਘੋੜੇ ਨੂੰ। ਅਤੇ ਨਾ ਤਾਂ ਉਹਨਾਂ ਨੂੰ ਪਤਾ ਹੈ ਕਿ ਹੋਇਆ ਕੀ ਹੈ, ਪਰ ਮੈਨੂੰ ਤਾਂ ਬਸ ਜੋ ਜਿੱਦਾਂ ਹੋਣਾ ਸੀ। ਉਹ ਕਹਿੰਦਾ ਕਿ ਖਾਲੀ ਸਿਰਫ ਮੈਂ ਜਾਣਦਾ ਵਾਂ ਕਿ ਮੇਰੇ ਨਾਲ ਕੀ ਬੀਤਿਆ। ਨਾ ਸਰੀਰ ਚੱਲਦਾ ਪਿਆ ਮੇਰਾ, ਨਾ ਬਾਹਾਂ ਚੱਲ ਰਹੀਆਂ, ਕੁਛ ਵੀ ਨਹੀਂ ਚੱਲ ਰਿਹਾ, ਖਾਲੀ ਸਾਹ ਸਾਹ ਲੈ ਪਾ ਰਿਹਾ, ਨਾ ਬੋਲ ਪਾ ਰਿਹਾ ਢੰਗ ਨਾਲ। ਇੱਕਦਮ ਸਰੀਰ ਚੱਲਣਾ ਚਾਲੂ ਹੋ ਗਿਆ। ਕਹਿੰਦਾ ਮੈਂ ਥੋੜ੍ਹੀ ਦੇਰ ਬਾਅਦ ਹਿੱਲਣ ਦੀ ਕੋਸ਼ਿਸ਼ ਕੀਤੀ, ਮੈਂ ਹਿੱਲ ਪਿਆ। ਥੋੜ੍ਹੀ ਦੇਰ ਬਾਅਦ ਚੱਲਣ ਦੀ ਕੋਸ਼ਿਸ਼ ਕੀਤੀ, ਮੈਂ ਚੱਲ ਪਿਆ। ਔਰ ਫਿਰ ਸਿੱਧਾ ਮੈਂ ਜਾ ਕੇ ਹਜ਼ੂਰ ਸਾਹਿਬ ਮੱਥਾ ਟੇਕ ਕੇ ਆਇਆ। ਸੋ ਇਹ ਆਪਣੀ ਕਹਾਣੀ ਦੇ ਵਿੱਚ ਦੱਸ ਰਿਹਾ ਜੋ ਬੀਤਿਆ ਉਹਦੇ ਨਾਲ। ਸੇ ਕਰਦੇ ਕਰਦੇ ਕਹਿੰਦਾ ਫਿਰ ਮੈਂ ਮੱਥਾ ਟੇਕ ਕੇ ਵਾਪਸ ਆਇਆ ਆਪਣੇ ਸ਼ਹਿਰ, ਸਾਰਾ ਏਰੀਆ ਹੈਰਾਨ ਹੋ ਗਿਆ, ਸਾਰਾ ਹੈਰਾਨ, ਇਹ ਹੋ ਕੀ ਗਿਆ। ਇਹ ਤਾਂ ਉਮੀਦ ਨਹੀਂ ਸੀ ਭਈਆ ਖੜ੍ਹੇ ਹੋਣ ਦੀ, ਇਹ ਤਾਂ ਮਤਲਬ ਨਹੀਂ ਕਦੀ ਠੀਕ ਹੋ ਜਾਏ, ਪਰ ਬੰਦਾ ਆਰਾਮ ਨਾਲ ਚੱਲ ਫਿਰ ਪਾ ਰਿਹਾ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਸਾਰੇ ਹਿੱਸੇ ਚੱਲਦੇ ਪਏ ਨੇ, ਖੂਨ ਦਾ ਦੌਰਾ ਵੀ ਠੀਕ ਨਾਲ ਚੱਲ ਰਿਹਾ। ਉਹ ਕਹਿੰਦੇ ਯਾਰ ਕਮਾਲ ਦੀ ਗੱਲ ਹੈ, ਸਾਨੂੰ ਤਾਂ ਯਕੀਨ ਨਹੀਂ ਹੋ ਰਿਹਾ, ਇਹ ਤਾਂ ਕਦੀ ਠੀਕ ਹੋ ਹੀ ਨਹੀਂ ਸਕਦਾ ਸੀ, ਇਹ ਕਿੱਦਾਂ? ਹੌਲੀ ਹੌਲੀ ਪਤਨੀ ਔਰ ਬੱਚੇ ਵੀ ਆ ਗਏ, ਠੀਕ ਠਾਕ ਸਾਰਾ ਕੁਝ ਚੱਲਣ ਲੱਗ ਗਿਆ, ਕਿਉਂਕਿ ਸਾਰਾ ਕੁਝ ਖਤਮ ਹੋ ਚੁੱਕਿਆ ਸੀ। ਉਹਨੇ ਇੱਕ ਬੱਸ ਪਾਈ, ਇੱਕ ਬੱਸ ਦੀ ਗੱਲ ਕਰ ਰਿਹਾ, ਬਾਕੀ ਖਾਸ ਮੈਨੂੰ ਜ਼ਿਆਦਾ ਪਤਾ ਨਹੀਂ ਸਟੋਰੀ ਦਾ, ਵੈਸੇ ਇਹੀ ਹੈ ਕਿ ਇੱਕ ਬੱਸ ਉਹਨੇ ਪਾਈ ਔਰ ਮਹਾਰਾਜ ਨੇ ਐਸੀ ਕਿਰਪਾ ਕੀਤੀ, ਅੱਜ ਉਹਦੀ ਸੌ ਬੱਸ ਚੱਲ ਰਹੀ ਹੈ, ਤਾਂ ਹਰ ਬੱਸ 'ਚ ਘੋੜੇ ਵਾਲਾ ਸਰੂਪ ਲੱਗ ਰਿਹਾ। ਅਤੇ ਸਰਦਾਰ ਸਾਹਿਬ ਪੁੱਛਦੇ ਹਰਭ ਹਰਭਜਨ ਸਿੰਘ ਸੋਢੀ ਸਾਹਿਬ ਕਿ ਵੀ ਮੇਰੀ ਗੱਲ ਦਾ ਜਵਾਬ ਤਾਂ ਮੈਨੂੰ ਅਜੇ ਵੀ ਨਹੀਂ ਮਿਲਿਆ ਕਿ ਸਾਰੇ ਬੱਸਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਲੱਗਿਆ ਦਾ ਵੇ, ਉਹ ਕਿਉਂ ਲਾਇਆ ਦਾ ਕਿ ਘੋੜੇ ਵਾਲੇ ਸਰੂਪ ਕਿਉਂ ਲਾਇਆ ਦਾ? ਨੋਰਮਲ ਵੀ ਤਾਂ ਹੁੰਦੇ ਖਾਲੀ, ਨੋਰਮਲ ਜਿੱਦਾਂ ਫੋਟੋ ਹੁੰਦੀ, ਕਿ ਘੋੜੇ ਦਾ ਸਰੂਪ ਕਿਉਂ ਲਾਇਆ? ਉਹ ਕਹਿੰਦੇ ਕਿਰਪਾ ਤਾਂ ਮੇਰੇ 'ਤੇ ਮਹਾਰਾਜ ਨੇ ਕੀਤੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਹੈ, ਲੇਕਿਨ ਹੋਈ ਘੋੜੇ ਦੇ ਰਾਹੀਂ ਉਹਨਾਂ ਦੇ। ਅਤੇ ਕਹਿੰਦੇ ਕਿ ਜੇ ਘੋੜੇ ਰਾਹੀਂ ਹੋਈ ਤਾਂ ਫਿਰ ਉਹਨਾਂ ਦੇ ਵਿਚੋਲੇ ਨੂੰ ਨਹੀਂ ਭੁੱਲਣਾ ਚਾਹੀਦਾ। ਕੀਤੀ ਉਹਨਾਂ ਨੇ, ਲੇਕਿਨ ਕੀਤੀ ਕਿਤੇ ਘੋੜੇ ਦੇ ਰਾਹੀਂ ਕੀਤੀ ਹੈ। ਸੋ ਇਹ ਹੁੰਦੀ ਮਹਾਨਤਾ, ਇਹ ਆ ਗੁਰਸਿੱਖੀ। ਜ਼ਰੂਰੀ ਨਹੀਂ ਕਿ ਖਾਲੀ ਇੱਕ ਸਿੱਖ 'ਚ ਹੀ ਜਾਗੇ, ਮੁਸਲਮਾਨ 'ਚ ਵੀ ਹੋ ਸਕਦੀ। ਸੋ ਇਹ ਸੀ ਜੀ ਸਟੋਰੀ। ਸੋ ਮੰਨ ਗਿਆ ਬਈ ਹਰਭਜਨ ਸਿੰਘ ਸੋਢੀ ਵੀ ਲਿਖਦੇ ਨੇ ਕਿ ਵਾਕਈ ਮੇ ਸੁਣ ਕੇ ਸੰਨ ਰਹਿ ਗਏ ਉਸ ਉਹਨਾਂ ਦੀ ਜਿਹੜੀ ਕਹਾਣੀ ਸੀ, ਗਾਥਾ ਸੀ। ਸੋ ਵਾਕਈ ਜੀ ਜਦੋਂ ਆਪਣੇ ਸਰੀਰਕ ਜਾਮੇ 'ਚ ਆਏ ਸੀ ਤਾਂ ਹੀ ਨਹੀਂ ਵਰਤਦੇ ਸੀ ਮਹਾਰਾਜ, ਅੱਜ ਵੀ ਵਰਤਦੇ ਆ ਔਰ ਕਿਤੇ ਵਰਤ ਜਾਣ ਕੁਛ ਨਹੀਂ ਕਹਿ ਸਕਦੇ, ਕਿਤੇ ਵੀ ਵਰਤ ਸਕਦੇ।
ਸੋ ਵਾਕਈ 'ਚ ਬਾਈ ਬਹੁਤ ਕੁਛ ਹੋ ਸਕਦਾ, ਅਗਰ ਮੰਨੋ ਤਾਂ ਬਹੁਤ ਕੁਛ, ਨਾ ਮੰਨੋ ਤਾਂ ਕੁਛ ਵੀ ਨਹੀਂ। ਸੋ ਦੱਸਣਾ ਕਮੈਂਟ 'ਚ ਤੁਹਾਨੂੰ ਕਿੱਦਾਂ ਲੱਗੀ ਹੈ ਵੀਡੀਓ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਜ਼ਿਆਦਾ ਸਬਸਕ੍ਰਾਈਬ ਕਰਨਾ ਸਾਡੇ ਇਸ ਚੈਨਲ ਨੂੰ, ਜ਼ਿਆਦਾ ਜ਼ਿਆਦਾ ਸ਼ੇਅਰ ਕਰਨਾ ਹਮਾਰੀ ਇਸ ਵੀਡੀਓ ਨੂੰ। ਸੋ ਠੀਕ ਹੈ ਜੀ, ਓਕੇ।